ਕੀ ਗੱਲ, ਅੱਜ ਕੱਲ੍ਹ ਹਰੇਕ ਹਫਤੇ ਨਈ ਸ਼ਰਟਸ ਲਿਆਉਂਦੇ ਹੋ? ਇੰਨੀ ਸ਼ਾਪਿੰਗ ਕਿਵੇਂ ਹੋ ਰਹੀ ਹੈ?
ਉਹ ਆਫਿਸ ਦੇ ਬਾਹਰ ਸੇਲ ਲੱਗੀ ਹੋਈ ਸੀਗੀ, ਸਾਰੇ ਆਫਿਸ ਦੇ EMPLOYEE ਕੁਛ ਨਾ ਕੁਛ ਲੈ ਰਹੇ ਸੀਗੇ, ਮੈਂ ਸੋਚਿਆ ਮੈਂ ਵੀ ਲੈ ਲੈਂਦਾ। ਕਿਉਂ, ਕੋਈ ਪ੍ਰੋਬਲਮ ਆ?
ਨਹੀਂ, ਪ੍ਰੋਬਲਮ ਤਾਂ ਕੋਈ ਨਹੀਂ ਹੈਗੀ। ਉਹ ਕੀ ਹੈ ਕਿ ਜਦੋਂ ਮੈਂ ਤੁਹਾਡੇ ਲਈ ਸ਼ਰਟ ਲੈ ਕੇ ਆਉਂਦੀ ਹਾਂ ਨਾ, ਉਦੋਂ ਤਾਂ ਤੁਸੀਂ ਮੈਨੂੰ ਬੜਾ ਬੋਲਦੇ ਹੋ।
ਹਾਂ, ਫਿਰ ਮੈਂ ਤਾਂ ਸੇਲ ਚੋਂ ਲਈ ਆ ਨਾ। ਨਾਲੇ ਤੇਰੇ ਕਹਿਣ ਦਾ ਕੀ ਮਤਲਬ ਆ, ਹੁਣ ਮੈਂ ਰੋਜ਼ ਆਫਿਸ 'ਚ ਪੁਰਾਣੀਆਂ ਸ਼ਰਟਸ ਪਾ ਕੇ ਜਾਵਾਂ?
ਨਹੀਂ ਨਹੀਂ, ਮੇਰਾ ਇਹ ਮਤਲਬ ਨਹੀਂ ਸੀਗਾ। ਨਾਲੇ ਤੁਸੀਂ ਐਦਾਂ ਕਿਉਂ ਰਿਐਕਟ ਕਰ ਰਹੇ ਹੋ?
ਯਾਰ, ਮੈਨੂੰ ਸਭ ਪਤਾ ਤੂੰ ਐਦਾਂ ਕਿਉਂ ਪੁੱਛ ਰਹੀ ਆ, ਠੀਕ ਆ ਨਾ? ਮੈਂ ਇਸ ਟੌਪਿਕ ਤੇ ਹੋਰ ਬਹਿਸ ਨਹੀਂ ਚਾਹੁੰਦਾ।
ਹੱਦ ਹੋ ਗਈ ਹੈ ਜੱਗੀ, ਮੈਂ ਤਾਂ ਤੁਹਾਨੂੰ ਸਿੰਪਲੀ ਪੁੱਛਿਆ ਸੀਗਾ ਤੇ ਤੁਸੀਂ ਤਾਂ ਗੁੱਸਾ ਕਰਨ ਲੱਗ ਪਏ।
ਗੁੱਸੇ ਨਹੀਂ ਹੋ ਰਿਹਾ, ਬਸ ਤੈਨੂੰ ਦੱਸ ਰਿਹਾ ਵੀ ਐਨੇ ਸਵਾਲ ਜਵਾਬ ਨਹੀਂ ਕਰਨੇ ਹੁੰਦੇ।
ਅੱਛਾ ਚਲੋ ਠੀਕ ਹੈ, ਤੁਸੀਂ ਆਪਣਾ ਮੂਡ ਨਾ ਖਰਾਬ ਕਰੋ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਬ੍ਰੇਕਫਾਸਟ ਲੈ ਕੇ ਆਉਂਦੀ ਹਾਂ। ਉਹ ਲਾਸਟ ਟ੍ਰਿਪ ਦੀਆਂ ਫੋਟੋਜ਼ ਤੁਹਾਡੇ ਫੋਨ 'ਚ ਨੇ ਨਾ?
ਹਾਂ, ਕਿਉਂ?
ਦਿਖਾਇਓ ਮੈਨੂੰ। ਐਕਚੁਅਲੀ ਮੈਂ ਨਾ ਇੰਸਟਾਗ੍ਰਾਮ ਤੇ ਫੋਟੋਜ਼ ਪੋਸਟ ਕਰਨੀ ਹੈ ਆਪਣੀ ਮੈਮਰੀਜ਼ ਦੀ। ਦੋ।
ਹਾਂ, ਲੈ।
ਤੁਸੀਂ ਪਾਸਵਰਡ ਚੇਂਜ ਕੀਤਾ ਹੈ?
ਉਹ ਹਾਂ, ਚੇਂਜ ਕੀਤਾ ਸੀਗਾ, ਹਰੇਕ ਮਹੀਨੇ ਚੇਂਜ ਕਰ ਦਿੰਦਾ ਆ ਉਹ, ਅੱਜ ਕੱਲ੍ਹ ਹੈਕ ਹੋ ਜਾਂਦੇ ਆ ਨਾ ਫੋਨ।
ਅੱਛਾ, ਦਿਓ, ਕੀ ਰੱਖਿਆ ਹੁਣ ਨਵਾਂ ਪਾਸਵਰਡ?
ਤੂੰ ਮੇਰੀ ਗੱਲ ਸੁਣ, ਐਦਾਂ ਕਰਦਾ ਮੈਂ ਨਾ ਤੈਨੂੰ WhatsApp ਤੇ ਭੇਜ ਦੂੰਗਾ ਫੋਟੋਜ਼। ਹੁਣ ਨਾ ਮੈਨੂੰ ਕੰਮ ਯਾਦ ਆ ਗਿਆ, ਮੈਂ ਬੌਸ ਨੂੰ ਕਾਲ ਕਰਨੀ ਹੈ ਜ਼ਰੂਰੀ। ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਭੇਜਦਾ, WhatsApp ਕਰਦਾ।
ਤੁਸੀਂ ਆਈਫੋਨ ਲਿਆ ਨਵਾਂ?
ਨਹੀਂ, ਮੈਂ ਤਾਂ ਨਹੀਂ ਲਿਆ ਕੋਈ ਆਈਫੋਨ।
ਫਿਰ ਬਿੱਲ ਕਿਸ ਦੇ ਆਈਫੋਨ ਦਾ ਆ? ਕੱਪੜੇ ਧੋਂਦੇ ਹੋਏ ਤੁਹਾਡੀ ਪਾਕਟ 'ਚ ਨਿਕਲਿਆ।
ਉਹ ਇਹਦਾ ਮੇਰੇ ਫਰੈਂਡ ਨੇ ਲਿਆ ਆਈਫੋਨ, ਉਹਦਾ ਆ।
ਪਰ ਇਸ ਤੇ ਤਾਂ ਕਿਸੇ ਪ੍ਰਿਆ ਦਾ ਨਾਂ ਲਿਖਿਆ ਹੋਇਆ ਤੇ ਐਡਰੈਸ ਵੀ ਪਟਿਆਲੇ ਦਾ ਹੀ ਹੈ।
ਉਹ ਹਾਂ, ਫਿਰ ਪ੍ਰਿਆ ਮੇਰੇ ਨਾਲ ਆਫਿਸ 'ਚ ਕੰਮ ਕਰਦੀ ਆ, ਮੇਰੀ ਜੂਨੀਅਰ ਆ। ਉਸੇ ਨੂੰ ਦਵਾਇਆ ਮੈਂ ਆਈਫੋਨ, ਗਰੀਬ ਘਰ ਤੋਂ ਆ, ਆਫਿਸ ਯੂਜ਼ ਵਾਸਤੇ ਉਹਨੂੰ ਆਈਫੋਨ ਚਾਹੀਦਾ ਸੀਗਾ। ਮੋੜ ਦੂਗੀ ਮੇਰੇ ਪੈਸੇ, ਉਹ ਉਧਾਰ ਲਏ ਨੇ ਉਸਨੇ।
ਪਰ ਯਾਰ ਜੱਗੀ, ਤੁਹਾਡੇ ਬਜਟ ਦਾ ਕੀ? ਤੁਹਾਨੂੰ ਉਸ ਕੁੜੀ ਤੇ ਇੰਨਾ ਭਰੋਸਾ ਹੈ?
ਹਾਂ ਯਾਰ, ਮੈਨੂੰ ਟਰਸਟ ਆ ਉਸ 'ਤੇ।
ਥੋੜਾ ਧਿਆਨ ਨਾਲ।
ਉਹ ਤੇਰੇ ਕਹਿਣ ਦਾ ਕੀ ਮਤਲਬ ਆ ਹੁਣ? ਮੈਂ ਸਾਰੇ ਕੰਮ ਤੇਥੋਂ ਪੁੱਛ ਕੇ ਕਰਿਆ ਕਰਾਂ? ਹਰ ਇੱਕ ਕੰਮ 'ਚ ਤੇਰੀ ਦਖਲ ਅੰਦਾਜ਼ੀ ਜ਼ਰੂਰੀ ਆ? ਪੁਲਿਸ ਵਾਲਿਆਂ ਵਾਂਗੂ ਇੰਟਰੋਗੇਸ਼ਨ ਕਰਨ ਲੱਗ ਜਾਂਦੀ ਆ ਮੇਰੇ ਨਾਲ।
ਜੱਗੀ, ਤੁਸੀਂ ਗੁੱਸਾ ਕਿਉਂ ਹੋ ਰਹੇ ਹੋ? ਮੈਂ ਤਾਂ ਬਸ ਪੁੱਛ ਰਹੀ ਸੀ।
ਉਹ ਜਾ ਯਾਰ, ਮੈਨੂੰ ਨਾ ਬੁਲਾ, ਸਾਰਾ ਦਿਨ ਦਿਮਾਗ ਖਰਾਬ ਕਰੀ ਜਾਂਦੀ ਆ। ਪਾਣੀ ਦਾ ਗਲਾਸ ਲਿਆ ਦੇ ਮੈਨੂੰ, ਜਾ।
ਹੈਲੋ, ਸਤਿ ਸ਼੍ਰੀ ਅਕਾਲ ਸੁਖਵਿੰਦਰ ਭਾਜੀ।
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੇਰੀ ਜੱਗੀ ਨਾਲ ਗੱਲ ਕਰਾ ਦੋਗੇ? ਉਹ ਐਕਚੁਅਲੀ ਮੈਨੂੰ ਕੁਝ ਜ਼ਰੂਰੀ ਕੰਮ ਸੀ ਉਹਨਾਂ ਨਾਲ ਤੇ ਉਹਨਾਂ ਦਾ ਫੋਨ ਵੀ ਬੰਦ ਜਾ ਰਿਹਾ।
ਭਾਬੀ, ਉਹ ਤਾਂ ਅੱਜ ਹਾਫ ਡੇ ਤੇ ਚਲੇ ਗਏ ਸੀ ਆਫਿਸ ਤੋਂ।
ਅੱਛਾ, ਚਲੋ ਤੁਸੀਂ ਮੇਰੀ ਉਹਨਾਂ ਦੀ ਜੂਨੀਅਰ ਨਾਲ ਗੱਲ ਕਰਾ ਦਿਓ, ਪ੍ਰਿਆ ਨਾਲ।
ਭਾਬੀ, ਪ੍ਰਿਆ ਵੀ ਅੱਜ ਲੀਵ ਤੇ ਹੈ ਜੀ।
ਠੀਕ ਹੈ ਭਾਜੀ, thank you.
ਠੀਕ ਹੈ ਜੀ।
ਹਾਂਜੀ।
ਨਾਜ਼, ਤੈਨੂੰ ਕਿਵੇਂ ਪਤਾ ਲੱਗਿਆ ਇੱਥੇ ਦਾ?
ਤੁਹਾਡੇ ਆਈਫੋਨ ਦੇ ਬਿੱਲ ਤੇ ਜਿਹੜਾ ਐਡਰੈਸ ਸੀ ਨਾ, ਉਹ ਵੇਖ ਕੇ ਆਈ ਹਾਂ ਇੱਥੇ। ਪਰ ਤੁਸੀਂ ਤਾਂ ਸ਼ਰਮ ਹੀ ਲਾਤੀ। ਮੈਂ ਤੁਹਾਨੂੰ ਕੀ ਸਮਝਦੀ ਸੀ ਜੱਗੀ, ਤੇ ਤੁਸੀਂ ਕੀ ਨਿਕਲੇ।
ਨਾਜ਼, ਮੈਂ ਤੈਨੂੰ ਸਮਝਾਣਾ।
ਹੁਣ ਨਾ ਘਰ ਆਉਣ ਦੀ ਲੋੜ ਨਹੀਂ ਹੈਗੀ, ਰਹੋ ਇੱਥੇ।
ਚੜ੍ਹਦੀ ਵਰੇਸ ਦੇ ਯਾਰਾਨੇ ਲੱਗੇ ਸੀ, ਅਸੀਂ ਉਹਦੇ ਹੋਣ ਜੇ ਦੀਵਾਨੇ ਲੱਗੇ ਸੀ। ਵੇਂਹਦੇ ਵੇਂਹਦੇ ਸਭ ਹੀ ਵੀਰਾਨ
ਰਿਲੇਸ਼ਨਸ਼ਿਪ 'ਚ ਚੀਟ ਕਰਨਾ ਵੱਡੇ ਤੋਂ ਵੱਡੇ ਰਿਲੇਸ਼ਨ ਨੂੰ ਇੱਕ ਪਲ ਦੇ ਵਿੱਚ ਬਰਬਾਦ ਕਰ ਸਕਦਾ ਆ। ਭਰੋਸਾ ਕੱਚ ਦੇ ਗਲਾਸ ਵਰਗਾ ਹੁੰਦਾ ਆ, ਜੇ ਇੱਕ ਵਾਰੀ ਟੁੱਟ ਜਾਵੇ ਤਾਂ ਬਹੁਤ ਔਖਾ ਹੋ ਜਾਂਦਾ ਆ ਉਸ ਨੂੰ ਉਦਾਂ ਹੀ ਜੋੜਨਾ। ਸੋ ਕਦਰ ਕਰੋ ਆਪਣੇ ਪਾਰਟਨਰ ਦੀ। ਇਹ ਵੀਡੀਓ ਤੁਹਾਨੂੰ ਡਰਾਉਣ ਲਈ ਨਹੀਂ ਹੈਗੀ ਕਿ ਤੁਸੀਂ ਆਪਣੇ ਪਾਰਟਨਰ ਤੇ ਧਿਆਨ ਦਿਵੋ, ਬਲਕਿ ਇਸ ਲਈ ਆ ਕਿ ਤੁਸੀਂ ਖੁਦ ਐਦਾਂ ਦੇ ਕੰਮ ਨਾ ਕਰੋ। ਸੋ ਐਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਐਦਾਂ ਹੀ ਆਉਂਦੀਆਂ ਰਹਿਣਗੀਆਂ। ਤੁਸੀਂ ਕਮੈਂਟਸ ਕਰਕੇ ਦੱਸਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਐਦਾਂ ਦਾ ਡੇਲੀ ਲਾਈਫ ਕੰਟੈਂਟ ਦੇਖਣ ਲਈ। ਧੰਨਵਾਦ ਇੱਥੇ ਤੱਕ ਬਣੇ ਰਹਿਣ ਲਈ।